ਲਓ ਜੀ, ਅੱਜ ਬਣਾਇਆ ਆਪਾਂ ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ ਤੇ ਬਹੁਤ ਹੀ ਵਧੀਆ ਬਣਿਆ, ਅਗੇਤਾ ਬਣਾਇਆ। ਬਾਹਲੇ ਮਤਲਬ ਕਿ ਸਰਦੀ ਦੇ ਵਿੱਚ ਤਾਂ ਜਦੋਂ ਸਾਗ ਬਹੁਤ ਸਾਰਾ ਹੁੰਦਾ, ਸਭ ਹੀ ਬਣਾਉਂਦੇ ਨੇ, ਸਭ ਹੀ ਖਾਂਦੇ ਨੇ। ਅੱਜ ਆਪਾਂ ਥੋੜ੍ਹਾ ਜ਼ਿਆਦਾ ਅਗੇਤਾ ਬਣਾ ਲਿਆ ਤੇ ਬਹੁਤ ਹੀ ਵਧੀਆ ਦੇਖਣ 'ਚ ਲੱਗਦਾ ਤੇ ਖਾਣ 'ਚ ਵੀ ਬਹੁਤ ਵਧੀਆ। ਤੇ ਕਿਸ ਤਰ੍ਹਾਂ ਬਣਾਇਆ, ਆਓ ਵੀਡੀਓ ਨੂੰ ਪੂਰਾ ਐਂਡ ਤੱਕ ਦੇਖੀਏ ਜੀ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਆਪਣੇ ਸਾਰੇ ਭੈਣ ਭਰਾਵਾਂ ਦਾ ਆਪਣੇ ਇਸ Punjabi kitchen channel ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਵਧੀਆ ਸਰਦੀ ਦਾ ਖਜ਼ਾਨਾ ਲੈ ਕੇ ਆਏ ਹਾਂ। ਤੁਹਾਨੂੰ ਪਤਾ ਸਮਝ ਹੀ ਲੱਗ ਹੀ ਗਿਆ ਹੋਣਾ ਕਿ ਮੈਂ ਕਿਸ ਚੀਜ਼ ਦੀ ਗੱਲ ਕਰਦੀ ਹਾਂ। ਆਪਾਂ ਬਣਾਵਾਂਗੇ ਸਾਗ, ਸਰੋਂ ਦਾ ਸਾਗ, ਤੇ ਮਾਰਕੀਟ 'ਚ ਆ ਚੁੱਕਿਆ ਤੇ ਅਸੀਂ ਅੱਜ ਲੈ ਕੇ ਆਏ ਸੀ ਸਾਗ ਤੇ ਸਾਗ ਬਣਾਵਾਂਗੇ। ਸਾਗ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਧੋ ਲਿਆ ਸੀ, ਧੋ ਕੇ ਸੁੱਕਣਾ ਪਾਇਆ ਸੀ, 15 ਮਿੰਟ 20 ਮਿੰਟ ਸੁੱਕਣਾ ਪਾਇਆ, ਬਿਲਕੁਲ ਸੈੱਟ ਹੈ, ਬਿਲਕੁਲ ਸਾਫ਼ ਹੈ, ਕੋਈ ਵੀ ਗਿੱਲਾ ਨਹੀਂ ਹੈਗਾ। ਤੇ ਹੁਣ ਆਪਾਂ ਮਸ਼ੀਨ ਨਾਲ ਹੀ ਇਹਦੀ ਕਟਿੰਗ ਕਰਾਂਗੇ। ਤੇ ਅੱਜ ਆਪਾਂ ਸਾਗ, ਸਰੋਂ ਦਾ ਸਾਗ, ਮੱਕੀ ਦੀ ਰੋਟੀ ਇਹ ਬਣਾਵਾਂਗੇ ਤੇ ਤੁਹਾਨੂੰ ਦੱਸਾਂਗੇ ਕਿਸ ਤਰ੍ਹਾਂ ਬਣਦਾ। ਲਓ ਜੀ, ਆਪਾਂ ਹੁਣ ਸਾਗ ਨੂੰ ਕਟਿੰਗ ਕਰਾਂਗੇ, ਮਸ਼ੀਨ ਨਾਲ ਹੀ ਕਰਾਂਗੇ। ਦੇਖੋ ਕਿੰਨਾ ਵਧੀਆ ਚੂਰੀ ਵਾਂਗੂ ਬਰੀਕ ਬਰੀਕ ਕਟਿੰਗ ਹੋ ਜਾਂਦੀ ਹੈ, ਇਹਦੇ ਨਾਲ ਕੱਟਿਆ ਜਾਂਦਾ ਤੇ ਬਹੁਤ ਹੀ ਵਧੀਆ। ਤੇ ਇਸੇ ਤਰ੍ਹਾਂ ਹੀ ਆਪਾਂ ਰੋਗ ਲਾ ਲਾ ਕੇ ਨਾ ਸਾਰੇ ਸਾਗ ਨੂੰ ਆਪਾਂ ਕਟਿੰਗ ਕਰ ਲਾਂਗੇ ਨਾ। ਲਓ ਜੀ, ਆਪਾਂ ਸਾਗ ਕਟਿੰਗ ਕਰ ਰਹੇ ਹਾਂ ਮਸ਼ੀਨ ਨਾਲ ਤੇ ਦੇਖੋ ਕਿੰਨਾ ਸੋਹਣਾ ਕੱਟਿਆ ਜਾ ਰਿਹਾ, ਵਧੀਆ ਬਰੀਕ ਬਰੀਕ। ਤੇ ਇਸੇ ਤਰ੍ਹਾਂ ਆਪਾਂ ਸਾਰਾ ਸਾਗ ਕੱਟ ਲੈਣਾ, ਸਾਰਾ ਕੱਟ ਕੇ ਤੁਹਾਨੂੰ ਦਿਖਾਉਂਦੇ ਹਾਂ। ਲਓ ਜੀ, ਆਪਾਂ ਸਾਰਾ ਸਾਗ ਨੂੰ ਕੱਟ ਲਿਆ, ਬਿਲਕੁਲ ਬਰੀਕ ਬਰੀਕ ਕੱਟਿਆ ਹੋਇਆ, ਕੱਟਿਆ ਗਿਆ। ਤੇ ਆਪਾਂ ਹੁਣ ਇਹਨੂੰ ਲਾਈ 'ਚ ਪਾ ਲਾਂਗੇ ਟੱਬ ਦੇ ਵਿੱਚ, ਸਾਰਾ ਟੱਬ ਵੀ ਸਾਫ਼ ਕਰਿਆ ਹੋਇਆ। ਤੇ ਆਪਾਂ ਹੁਣ ਪਤੀਲਾ ਅੱਗ ਮਚਾ ਕੇ ਚੁੱਲ੍ਹੇ 'ਚ ਫਿਰ ਆਪਾਂ ਧਰਦੇ ਹਾਂ ਸਾਗ, ਤੁਹਾਨੂੰ ਦਿਖਾਉਂਦੇ ਹਾਂ। ਲਓ ਜੀ, ਆਪਣਾ ਪਾਣੀ ਰਿੱਝਣ ਲੱਗ ਗਿਆ ਵਧੀਆ ਤੇ ਗਰਮ ਹੋ ਗਿਆ। ਤੇ ਆਪਾਂ ਹੁਣ ਸਾਗ ਨੂੰ ਨਾ ਥੋੜ੍ਹਾ ਥੋੜ੍ਹਾ ਕਰਕੇ ਇਹਦੇ 'ਚ ਪਾ ਦਾਂਗੇ। ਮੈਂ ਇੱਕ ਵਾਰੀ 'ਚ ਨਹੀਂ ਆਪਾਂ ਪਾਉਣਾ ਸਾਗ ਇਹ ਵੀ, ਆਪਾਂ ਥੋੜ੍ਹਾ ਥੋੜ੍ਹਾ ਦੇਖ ਕੇ ਪਾਵਾਂਗੇ ਵੀ ਦਬਾ ਦਬਾ ਕੇ, ਦਬਾ ਦਬਾ ਕੇ ਵੀ ਆਪਾਂ ਜਿੰਨਾ ਕੁ ਸਾਗ ਕੇਰਾਂ ਪੈਂਦਾ, ਜਦੋਂ ਥੋੜ੍ਹਾ ਜਿਹਾ ਸਾਗ ਰਿੱਝ ਜਾਂਦਾ ਫਿਰ ਆਪਾਂ ਫੇਰ ਦੁਬਾਰਾ ਸਾਗ ਪਾ ਦਾਂਗੇ। ਇਸ ਤਰ੍ਹਾਂ ਹੀ ਸਾਰਾ ਸਾਗ ਆਪਾਂ ਇਸ ਤਰ੍ਹਾਂ ਹੀ ਪਾਣੀ 'ਚ ਆਪਾਂ ਚੰਗੀ ਤਰ੍ਹਾਂ ਰਿੰਨਾਂਗੇ। ਲਓ ਜੀ, ਥੋੜ੍ਹਾ ਥੋੜ੍ਹਾ ਕਰਕੇ ਸਾਰਾ ਸਾਗ ਮੈਂ ਵਿੱਚ ਪਾਤਾ ਸੀ। ਤੇ ਦੇਖੋ ਪਾਣੀ ਵੀ ਬਹੁਤ, ਆਪਾਂ ਨੂੰ ਕੋਈ ਜ਼ਰੂਰਤ ਨਹੀਂ ਪਾਣੀ ਪਾਉਣ ਦੀ ਹੋਰ, ਆਪਾਂ ਲੋੜ ਪਈ ਤਾਂ ਆਪਾਂ ਪਾ ਲਾਂਗੇ। ਤੇ ਆਪਾਂ ਹੁਣ ਇਹ 'ਚ ਪਾਵਾਂਗੇ ਨਮਕ ਮਿਰਚ, 2 ਚਮਚ ਆਪਾਂ ਨਮਕ ਦੇ ਪਾਵਾਂਗੇ ਤੇ 2 ਚਮਚ ਹੀ ਮਿਰਚਾਂ ਦੇ ਪਾਵਾਂਗੇ। ਇਹਨਾਂ ਨੂੰ ਪਾਉਣ ਤੋਂ ਬਾਅਦ ਫਿਰ ਚੰਗੀ ਤਰ੍ਹਾਂ ਆਪਾਂ ਫਿਰ ਹਿਲਾਵਾਂਗੇ ਬਿਲਕੁਲ ਕਿ ਨਮਕ ਮਿਰਚਾਂ ਚੰਗੀ ਤਰ੍ਹਾਂ ਸਾਰਾ ਮਿਕਸ ਹੋ ਜੇ। ਦੇਖੋ ਕਿੰਨਾ ਸੋਹਣਾ ਹਰਾ ਹਰਾ ਸਾਗ ਵਧੀਆ ਘੁਲੀ ਜਾਂਦਾ, ਵਧੀਆ ਬਣੀ ਜਾਂਦਾ।
ਲੋ ਜੀ, ਜਿੰਨਾ ਟਾਈਮ ਆਪਣਾ ਸਾਗ ਬਣੀ ਜਾਂਦਾ, ਇੱਧਰ ਆਪਾਂ ਵਿਹਲੇ ਕਾਹਨੂੰ ਬਹਿਣਾ, ਆਪਾਂ ਲਸਣ ਕੱਟ ਲਾਂਗੇ। ਲਸਣ ਤੇ ਹਰੀਆਂ ਮਿਰਚਾਂ ਥੋੜ੍ਹੇ ਜਿਹੇ ਨਾ ਕੁੱਟ ਕੇ ਪਾਵਾਂਗੇ ਆਪਾਂ। ਪਹਿਲਾਂ ਤੜਕੇ ਲਈ ਅਲੱਗ ਕੱਟਾਂ ਛਿੱਲਾਂਗੇ ਤੇ ਆਪਾਂ ਪਹਿਲਾਂ ਇਹਨਾਂ ਨੂੰ ਕੁੱਟ ਕੇ ਚੰਗੀ ਤਰ੍ਹਾਂ ਦੋਨੇ ਚੀਜ਼ਾਂ ਨੂੰ ਇਹਦੇ ਵਿੱਚ, ਸਾਗ ਦੇ ਵਿੱਚ ਪਾਵਾਂਗੇ। ਮੈਂ ਛਿੱਲ ਲਾਂ ਸਾਰੇ ਨੂੰ, ਫਿਰ ਗ੍ਰਾਈਂਡ ਕਰਾਂਗੇ। ਲੋ ਜੀ, ਆਪਣਾ ਸਾਗ ਇੱਧਰ ਰਿੱਝੀ ਜਾਂਦਾ ਤੇ ਆਪਾਂ ਹਰੀਆਂ ਮਿਰਚਾਂ ਤੇ ਅਦਰਕ ਤੇ ਲਸਣ ਤਿੰਨੇ ਚੀਜ਼ਾਂ ਦਾ ਪੇਸਟ ਬਣਾ ਲਿਆ। ਇਸ ਤਰ੍ਹਾਂ ਬਰੀਕ ਬਰੀਕ ਥੋੜ੍ਹਾ ਜਿਹਾ ਪਾਣੀ ਪਾ ਕੇ ਦਰਦਰਾ ਜਿਹਾ ਪੇਸਟ ਬਣਾ ਲਿਆ ਤੇ ਆਪਾਂ ਇਹਦੇ ਵਿੱਚ ਪਾ ਦਾਂਗੇ। ਤੜਕੇ 'ਚ ਆਪਾਂ ਅਲੱਗ ਲਗਾਵਾਂਗੇ ਤੜਕਾ ਤੇ ਆਪਾਂ ਇਹਦੇ ਵਿੱਚ ਅਲੱਗ ਤੋਂ ਪਾਵਾਂਗੇ। ਥੋੜ੍ਹਾ ਜਿਹਾ ਟੇਸਟ ਬਹੁਤ ਵਧੀਆ ਬਣਦਾ, ਸਾਗ ਬਹੁਤ ਵਧੀਆ ਸਵਾਦ ਬਣਦਾ। ਇਸ ਕਰਕੇ ਆਪਾਂ ਇਹਦੇ ਵਿੱਚ ਪਾਉਂਦੇ, ਅਸੀਂ ਹਰ ਵਾਰੀ ਸਾਗ ਜਦੋਂ ਵੀ ਬਣਾਉਂਦੇ ਹਾਂ, ਇਹਦੇ ਵਿੱਚ ਪਹਿਲਾਂ ਸਾਗ ਬਣਦੇ ਬਣਦੇ ਇਹ ਚੀਜ਼ਾਂ ਪਾਉਂਦੇ ਹਾਂ। ਤਿੰਨੇ ਚੀਜ਼ਾਂ ਤੁਸੀਂ ਵੀ ਜ਼ਰੂਰ ਪਾਇਓ। ਲਓ ਜੀ, ਦੇਖੋ ਸਾਗ ਤਾਂ ਵਧੀਆ ਬਣੀ ਜਾਂਦਾ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਮਿਰਚਾਂ, ਅਦਰਕ ਤੇ ਹਰੀ ਲਸਣ, ਤਿੰਨੇ ਚੀਜ਼ਾਂ ਦਾ ਪੇਸਟ ਬਣਾ ਕੇ। ਇਹਨਾਂ ਨੂੰ ਚੰਗੀ ਤਰ੍ਹਾਂ ਫੇਰ ਇਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਹਿਲਾ ਦਾਂਗੇ ਤਾਂ ਕਿ ਇਹ ਸਾਰੇ ਚੀਜ਼ਾਂ ਇਹਦੇ ਵਿੱਚ ਰਲ ਜਾਣ। ਲੋ ਜੀ, ਆਪਾਂ ਦੁਪਹਿਰੇ ਨਾ ਸਾਗ ਬਣਾਇਆ ਸੀ ਤੇ ਰੱਖਿਆ ਸੀ ਚੁੱਲ੍ਹੇ ਤੇ, ਤੇ ਹੁਣ ਸ਼ਾਮ ਹੋ ਚੁੱਕੀ ਹੈ ਤੇ ਆਪਣਾ ਸਾਗ ਦੇਖੋ ਕਿੰਨਾ ਵਧੀਆ ਬਣ ਕੇ ਤਿਆਰ ਹੋ ਗਿਆ। ਬਿਲਕੁਲ ਖੁੱਲ੍ਹਾ ਟਾਈਮ ਸੀ ਆਪਣੇ ਕੋਲ, ਜ਼ਿਆਦਾ ਕਾਹਲ ਨਹੀਂ ਸੀ ਆਪਾਂ ਨੂੰ। ਜਦੋਂ ਨੂੰ ਆਪਾਂ ਨੇ ਬਾਅਦ ਸ਼ਾਮ ਨੂੰ ਰੋਟੀ ਖਾਣੀ ਆ, ਉਦੋਂ ਨੂੰ ਆਪਣਾ ਸਾਗ ਬਿਲਕੁਲ ਤਿਆਰ ਹੈ। ਦੇਖੋ, ਹਜੇ ਆਲਣ ਪਾਉਣਾ ਤੇ ਸਾਗ ਬਿਲਕੁਲ ਘੁੱਟ ਕੇ ਜਦੋਂ ਆਪਾਂ ਹੁਣ ਘੋਟਾਂਗੇ ਤੇ ਦੇਖੋ ਥੋੜ੍ਹਾ ਹੀ ਆਪਾਂ ਨੂੰ ਘੋਟਣਾ ਪਊ ਤੇ ਕਿਉਂਕਿ ਬਹੁਤ ਹੀ ਵਧੀਆ ਚੰਗੀ ਤਰ੍ਹਾਂ ਘੁਲ ਚੁੱਕਿਆ ਵਧੀਆ। ਇਹਨੂੰ ਹੁਣ ਆਪਾਂ ਨੀਚੇ ਉਤਾਰ ਕੇ ਨਾ ਆਲਣ ਪਾਵਾਂਗੇ। ਪਾਣੀ ਮੈਂ ਗਰਮ ਇਹਦੇ ਉੱਪਰ ਹੀ ਰੱਖਤਾ ਸੀ। ਅਗਰ ਆਪਾਂ ਨੂੰ ਪਾਣੀ ਦੀ ਜ਼ਰੂਰਤ ਪਈ ਤਾਂ ਆਪਾਂ ਪਾਣੀ ਪਾ ਦਾਂਗੇ, ਨਹੀਂ ਤਾਂ ਨਹੀਂ। ਤੇ ਆਪਾਂ ਇਹਨੂੰ ਉਤਾਰ ਕੇ ਨੀਚੇ ਆਲਣ ਪਾਵਾਂਗੇ ਹੁਣ। ਲੋ ਜੀ, ਪਤੀਲਾ ਮੈਂ ਨੀਚੇ ਉਤਾਰ ਲਿਆ ਸੀ ਸਾਗ ਵਾਲਾ ਤੇ ਦੇਖੋ ਸਾਗ ਵਧੀਆ ਬਣ ਚੁੱਕਿਆ ਵਧੀਆ। ਤੇ ਹੁਣ ਆਪਾਂ ਇਹਦਾ ਆਏ ਚ ਆਲਣ ਪਾਵਾਂਗੇ। ਮੱਕੀ ਦਾ ਆਟਾ ਲਿਆਂਦਾ ਸੀਗਾ ਤੇ ਮੱਕੀ ਦਾ ਆਟਾ ਛਾਣ ਲਿਆ। ਤੇ ਕਈਆਂ ਕਈਆਂ ਤੋਂ ਨਾ ਆਲਣ ਪਾਉਂਦੇ ਹੋਏ ਸਾਗ ਦੇ ਵਿੱਚ ਗੱਠਾਂ ਪੈ ਜਾਂਦੀਆਂ ਨੇ ਤੇ ਉਹ ਕੋਸਾ ਜਿਹਾ ਪਾਣੀ ਕਰਕੇ ਇਹ ਆਟਾ ਘੋਲ ਕੇ ਮੱਕੀ ਦਾ ਫਿਰ ਵੀ ਪਾ ਸਕਦੇ ਆ, ਪਰ ਮੈਂ ਤਾਂ ਇਸੇ ਤਰ੍ਹਾਂ ਹੀ ਪਾਉਂਦੀ ਹੁੰਦੀ ਹਾਂ ਤੇ ਨਹੀਂ ਗੱਠਾਂ ਪੈਂਦੀਆਂ ਵਧੀਆ। ਥੋੜ੍ਹਾ ਥੋੜ੍ਹਾ ਕਰਕੇ ਇਹਨੂੰ ਚੰਗੀ ਤਰ੍ਹਾਂ ਘੋਟਣਾ ਤੇ ਗੱਠਾਂ ਬਿਲਕੁਲ ਵੀ ਨਹੀਂ ਪੈਂਦੀਆਂ। ਲੋ ਜੀ, ਹੁਣ ਆਪਾਂ ਆਲਣ ਪਾਉਣ ਤੋਂ ਬਾਅਦ, ਘੋਟਣ ਤੋਂ ਬਾਅਦ ਹੁਣ 2-3 ਮਿੰਟ ਸੇਕ ਲਵਾਵਾਂਗੇ ਇਹਨੂੰ, ਤਾਂ ਕਿ ਜਿਹੜਾ ਪਾਇਆ ਆਪਾਂ ਨੇ ਮੱਕੀ ਦਾ ਆਟਾ, ਇਹਨੂੰ ਸੇਕ ਲੱਗ ਜੇ ਤੇ ਸਾਰਾ ਚੰਗੀ ਤਰ੍ਹਾਂ ਮਿਕਸ ਹੋ ਜੇ ਵਧੀਆ। ਸੇਕ ਲਵਾਉਣ ਤੋਂ ਬਾਅਦ ਫਿਰ ਆਪਾਂ ਤੜਕਾ ਲਾਵਾਂਗੇ।
ਲਓ ਜੀ, ਆਲਣ ਪਾਉਣ ਤੋਂ ਬਾਅਦ ਨਾ ਮੈਂ ਚੁੱਲ੍ਹੇ ਤੇ ਰੱਖਤਾ ਸੀ ਸਾਗ, ਤਾਂ ਕਿ ਆਪਣਾ ਸਾਗ ਜਿਹੜਾ ਆਲਣ ਪਾਇਆ ਉਹਨੂੰ ਵੀ ਸੇਕ ਲੱਗ ਜਾਏ ਚੰਗੀ ਤਰ੍ਹਾਂ। ਤੇ ਆਪਣਾ ਸਾਗ ਵਧੀਆ ਦੇਖੋ ਕਿੰਨਾ ਬਿਲਕੁਲ ਪਤਲਾ ਪਤਲਾ ਵਧੀਆ ਬਣ ਬਣ ਕੇ ਤਿਆਰ ਹੋ ਗਿਆ, ਕਿੰਨਾ ਵਧੀਆ ਘੋਟਿਆ ਪੂਰਾ ਵਧੀਆ ਗਿਆ, ਬਣ ਪੂਰਾ ਗਿਆ, ਵਧੀਆ ਗਿਆ, ਕਿਉਂਕਿ ਆਪਣੇ ਕੋਲ ਖੁੱਲ੍ਹਾ ਟਾਈਮ ਸੀਗਾ। ਤੇ ਕਈ ਭੈਣ, ਹੁਣ ਆਪਾਂ ਲਾਵਾਂਗੇ ਤੜਕਾ, ਤੇ ਕਈ ਭੈਣਾਂ ਨਾ ਵੀ ਘਰਾਂ 'ਚ ਨਹੀਂ ਤੜਕਾ ਲਾਉਂਦੇ, ਵੀ ਇਸ ਤਰ੍ਹਾਂ ਹੀ ਖਾ ਲੈਂਦੇ ਆ, ਸੱਜਰਾ ਸਾਗ ਤਾਂ ਇਸ ਤਰ੍ਹਾਂ ਹੀ ਖਾਂਦੇ ਆ। ਪਰ ਸਾਡੇ ਕੀ ਹੈ, ਅਸੀਂ ਤੜਕਾ ਲਾ ਕੇ ਖਾਂਦੇ ਆ। ਤੇ ਹੁਣ ਆਪਾਂ ਇਹ 'ਚ ਥੋੜ੍ਹਾ ਸਾਗ ਕੱਢ ਕੇ ਆਪਾਂ ਤੜਕਾ ਲਾਵਾਂਗੇ। ਤੜਕਾ ਕਿਹੜੀ ਕਿਹੜੀ ਚੀਜ਼ ਦਾ ਲਾਵਾਂਗੇ, ਉਹ ਵੀ ਤੁਹਾਨੂੰ ਦੱਸਦੇ ਆ। ਤੇ ਆਪਾਂ ਇਹਨੂੰ ਉਤਾਰ ਲਾਂਗੇ ਥੱਲੇ। ਲਓ ਜੀ, ਹੁਣ ਆਪਾਂ ਤੜਕਾ ਲਗਾਵਾਂਗੇ ਤੇ ਤੜਕੇ ਲਗਾਉਣ ਲਈ ਨਾ ਘਿਓ ਪਾਵਾਂਗੇ। ਤੇ ਘਿਓ ਨੂੰ ਚੰਗੀ ਤਰ੍ਹਾਂ ਪਿਘਲਾ ਕੇ ਵਧੀਆ। ਟਮਾਟਰ ਦੋ, ਲਸਣ, ਹਰੀਆਂ ਮਿਰਚਾਂ ਤੇ ਪਿਆਜ਼, ਇਹਦੇ ਚੀਜ਼ਾਂ ਨਾਲ ਆਪਾਂ ਤੜਕਾ ਲਾਵਾਂਗੇ ਤੇ ਨਮਕ ਮਿਰਚ ਪਾਵਾਂਗੇ। ਤੇ ਆਪਾਂ ਹੁਣ ਥੋੜ੍ਹਾ ਸਾਗ ਨੂੰ ਤੜਕਾ ਲਾਵਾਂਗੇ ਤਾਂ ਕਿ ਜਿੰਨਾ ਕੁ ਹੁਣ ਖਾਧਾ ਜਾਵੇ, ਤੇ ਬਾਕੀ ਸਾਗ ਨੂੰ ਆਪਾਂ ਕੱਲ੍ਹ ਨੂੰ ਤੜਕਾ ਲਾਵਾਂਗੇ ਸਵੇਰੇ। ਲਓ ਜੀ, ਆਪਣਾ ਘਿਓ ਗਰਮ ਹੋ ਚੁੱਕਿਆ ਤੇ ਆਪਾਂ ਪਾਵਾਂਗੇ ਲਸਣ ਇਹ 'ਚ ਪਹਿਲਾਂ। ਜਦੋਂ ਮੈਂ ਕੱਲ੍ਹ ਦਿਖਾਏ ਸੀ ਤੁਹਾਨੂੰ ਵੀ ਅਸੀਂ ਤੜਕਾ ਕਿਸ ਚੀਜ਼ ਦਾ ਲਗਾਵਾਂਗੇ, ਉਹ 'ਚ ਮੈਂ ਤੁਹਾਨੂੰ ਅਦਰਕ ਦੱਸਣਾ ਭੁੱਲ ਗਈ ਸੀ। ਤੇ ਥੋੜ੍ਹਾ ਜਿਹਾ ਅਦਰਕ ਮੈਂ ਵਿੱਚ ਵੀ ਪਾਤਾ ਸੀ ਪਹਿਲਾਂ ਜਦੋਂ ਸਾਗ ਬਣਦਾ ਸੀ, ਤੇ ਹੁਣ ਥੋੜ੍ਹਾ ਜਿਹਾ ਅਦਰਕ ਹੁਣ ਆਪਾਂ ਪਾਵਾਂਗੇ। ਲੇਕਿਨ ਆਪਾਂ ਤੜਕਾ ਲਾ ਕੇ ਜਦੋਂ ਚੰਗੀ ਤਰ੍ਹਾਂ ਵਧੀਆ ਤੜਕਾ ਲਗਾ ਤਾ, ਉਦੋਂ ਅਦਰਕ ਪਾਵਾਂਗੇ ਥੋੜ੍ਹਾ ਜਿਹਾ, ਕਿਉਂਕਿ ਇਹ ਕਰੰਚੀਪਨ ਜਿਹਾ ਆਵੇ ਵੀ ਮੂੰਹ 'ਚ ਆਪਾਂ ਜਦੋਂ ਖਾਂਦੇ ਹਾਂ ਸਾਗ। ਸਾਡੇ ਇਸ ਤਰ੍ਹਾਂ ਪਸੰਦ ਕਰਦੇ ਆ, ਕਈਆਂ ਦੇ ਨਹੀਂ ਵੀ ਪੇਸਟ ਵਗੈਰਾ ਪਾ ਕੇ ਬਣਾ ਸਕਦੇ ਆ, ਕਈ ਪੇਸਟ ਬਣਾ ਕੇ ਵੀ ਖਾਂਦੇ, ਨਹੀਂ ਮੂੰਹ 'ਚ ਵਿੱਚ ਆਉਣਾ ਪਸੰਦ ਕਰਦੇ। ਹਰੀਆਂ ਮਿਰਚਾਂ ਵੀ ਪਾ ਦਾਂਗੇ ਆਪਾਂ। ਇਹਨਾਂ ਦੋਨਾਂ ਨੂੰ ਚੰਗੀ ਥੋੜ੍ਹਾ ਜਿਹਾ ਸੇਕ ਲਵਾਵਾਂਗੇ। ਅਗਰ ਆਪਾਂ ਪਿਆਜ਼ ਦੇ ਨਾਲ ਇਕੱਠੇ ਹੀ ਲਸਣ ਪਾ ਦਿੰਦੇ ਹਾਂ ਨਾ, ਲਸਣ ਕੱਚੀ ਰਹਿ ਜਾਂਦੀ ਹੈ। ਇਸ ਕਰਕੇ ਆਹ ਲਸਣ ਚੰਗੀ ਤਰ੍ਹਾਂ ਪਹਿਲਾਂ ਆਪਾਂ ਗੋਲਡਨ ਬਰਾਊਨ ਜਿਹੀ ਕਰ ਲਾਂਗੇ ਹਲਕੀ ਜਿਹੀ, ਫਿਰ ਆਪਾਂ ਪਿਆਜ਼ ਪਾਵਾਂਗੇ। ਲਓ ਜੀ, ਆਪਣੀ ਲਸਣ ਵੀ ਹੋ ਗਈ, ਦੇਖੋ ਬਰਾਊਨ ਜਿਹੀ, ਇਹ 'ਚ ਕੱਚਾਪਨ ਜਿਹਾ ਬਿਲਕੁਲ ਖਤਮ ਹੋ ਗਿਆ ਤੇ ਆਪਾਂ ਪਾਵਾਂਗੇ ਪਿਆਜ਼। ਪਿਆਜ਼ ਪਾ ਕੇ ਇਹਨਾਂ ਤਿੰਨੇ ਚੀਜ਼ਾਂ ਚੰਗੀ ਤਰ੍ਹਾਂ ਭੁੰਨਾਂਗੇ। ਕੱਟ ਦੋ ਹੁਣ ਤਾਂ। ਲਓ ਜੀ, ਦੇਖੋ ਆਪਣਾ ਤੜਕਾ ਜਿਹੜਾ ਹੈਗਾ ਸੀ ਵਧੀਆ ਭੁੱਜ ਚੁੱਕਿਆ ਤੇ ਆਪਾਂ ਪਾਵਾਂਗੇ ਨਮਕ ਮਿਰਚ। ਮਿਰਚ ਪਹਿਲਾਂ ਵੀ ਪਾਈ ਸੀ ਤੇ ਹੁਣ ਵੀ ਪਾਉਂਦੇ ਆਪਾਂ, 1 ਚਮਚ ਹੀ ਪਾਵਾਂਗੇ। ਤੇ ਨਮਕ ਪਾਵਾਂਗੇ ਆਪਾਂ 1.5 ਚਮਚ।
ਤੇ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਇਹਨਾਂ ਨੂੰ। ਇਹਨਾਂ ਨੂੰ ਰਲਾਉਣ ਤੋਂ ਬਾਅਦ ਆਪਾਂ ਪਾਵਾਂਗੇ ਟਮਾਟਰ। ਜੇ ਟਮਾਟਰ ਚੰਗੀ ਤਰ੍ਹਾਂ ਮਿਕਸ ਹੋ ਗਏ ਤੇ ਨਾਲ ਹੀ ਆਪਾਂ ਅਦਰਕ ਪਾ ਦਾਂਗੇ। ਅਗਰ ਪਹਿਲਾਂ ਅਦਰਕ ਪਾ ਦਈਏ ਨਾ, ਤਾਂ ਤੜਕੇ ਨੀਚੇ ਕੜਾਹੀ 'ਚ ਲੱਗਣ ਲੱਗ ਜਾਂਦਾ ਤੇ ਨਾਲੇ ਸਵਾਦ ਨਹੀਂ ਆਉਂਦਾ ਫਿਰ ਉਹਦਾ। ਇਸ ਕਰਕੇ ਬਾਅਦ 'ਚ ਅਦਰਕ ਪਾਉਂਦੇ ਅਸੀਂ। ਤੁਸੀਂ ਕਮੈਂਟ ਕਰਕੇ ਦੱਸਿਓ ਤੁਸੀਂ ਤੜਕਾ ਕਿਸ ਤਰ੍ਹਾਂ ਲਗਾਉਂਦੇ ਹੋ। ਲਓ ਜੀ, ਮਸਾਲਾ ਆਪਣਾ ਬਿਲਕੁਲ ਭੁੱਜ ਚੁੱਕਿਆ ਤੇ ਦੇਖੋ ਕਿ ਮਸਾਲੇ ਨੇ ਘਿਓ ਛੱਡਤਾ ਤੇ ਆਪਾਂ ਹੋਰ ਇਸ ਤੋਂ ਜ਼ਿਆਦਾ ਸੇਕ ਨਹੀਂ ਲਵਾਉਣਾ ਮਸਾਲੇ ਨੂੰ। ਤੇ ਆਪਾਂ ਹੁਣ ਪਾਵਾਂਗੇ ਸਾਗ।
ਆਪਾਂ ਤਾਂ ਅਗੇਤਾ ਹੀ ਬਣਾ ਲਿਆ ਸਭ ਤੋਂ ਪਹਿਲਾਂ, ਹਨਾ?
ਹੋਰ ਐ ਹੈ ਜੀ, ਮੇਰੀ ਗੱਲ ਸੁਣੋ, ਗਰਮੀ 'ਚ ਤਾਂ ਨਾ ਸਾਰੇ, ਸਰਦੀ 'ਚ ਤਾਂ ਜਦੋਂ ਸਰਦੀ ਆਉਂਦੀ ਹੈ, ਸਾਗ ਤਾਂ ਸਾਰੇ ਹੀ ਬਣਾਉਂਦੇ ਨੇ। ਤੇ ਮੈਨੂੰ ਐ ਸੀ, ਚਲ ਮੈਂ ਤਾਂ ਕਾਫੀ ਦਿਨਾਂ ਤੋਂ ਐ ਸੀ ਵੀ ਆਪਾਂ ਸਾਗ ਬਣਾਈਏ ਤੇ ਸਾਗ ਖਾਈਏ, ਬਹੁਤ ਮਨ ਕਰ ਰਿਹਾ ਸੀ। ਸਰਦੀ ਤਾਂ ਖਾਧਾ ਹੀ ਜਾਂਦਾ ਤੇ ਗਰਮੀ 'ਚ ਖਾ ਕੇ ਪਤਾ ਲੱਗਦਾ। ਉਹ ਵੈਸੇ ਹੀ ਮੌਸਮ ਬਦਲ ਗਿਆ, ਹੁਣ ਤਾਂ ਸਾਗ ਵਧੀਆ ਬਣਦਾ।
ਪਹਿਲਾਂ ਪਹਿਲਾਂ ਸਵਾਦ ਲੱਗਦਾ ਵਧੀਆ।
ਹਾਂ, ਬਾਅਦ ਚ ਸਵਾਦ ਨਹੀਂ ਲੱਗਦਾ ਹੈਗਾ। ਤੇ ਇਹ ਸਾਗ ਦੇਖਿਓ ਕਿੰਨਾ ਸਵਾਦ ਬਣੂਗਾ। ਲਓ ਜੀ, ਸਾਗ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਆਪਾਂ ਦੇਖੋ ਮਸਾਲੇ ਦੇ ਵਿੱਚ ਮਿਕਸ ਕਰਤਾ ਸਾਗ ਤੇ ਬਹੁਤ ਹੀ ਵਧੀਆ ਬਣਿਆ। ਤੇ ਇਹਨੂੰ ਆਪਾਂ 2-4 ਮਿੰਟ ਸੇਕ ਲਵਾਉਣ ਤੋਂ ਬਾਅਦ ਨਾ ਕੜਾਹੀ ਥੱਲੇ ਉਤਾਰ ਲਾਂਗੇ ਤੇ ਆਪਾਂ ਰੋਟੀ ਬਣਾਵਾਂਗੇ। ਰੋਟੀ ਵੀ ਅੱਜ ਆਪਾਂ ਮੱਕੀ ਦੀ ਹੀ ਬਣਾਉਣੀ ਆ। ਲਓ ਜੀ, ਆਪਣੇ ਸਾਗ ਨੂੰ ਤੜਕਾ ਤਾਂ ਲੱਗ ਚੁੱਕਿਆ, ਹੁਣ ਆਪਾਂ ਮੱਕੀ ਦੀ ਰੋਟੀ ਬਣਾਵਾਂਗੇ। ਤੇ ਮੱਕੀ ਦਾ ਆਟਾ ਗੁੰਨ ਲਿਆ ਸੀ ਮੈਂ, ਤੇ ਆਪਾਂ ਪੇੜਾ ਲੈ ਕੇ ਮੱਕੀ ਦੇ ਆਟੇ ਦਾ, ਤੇ ਇਸ ਤਰ੍ਹਾਂ ਮੋਟੀ ਪਤਲੀ ਰੋਟੀ, ਉਹ ਤੁਹਾਡੇ ਆਪਣਾ ਮਰਜ਼ੀ ਹੈ, ਪਤਲੀ ਬਣਾਉਣੀ, ਮੋਟੀ ਬਣਾਉਣੀ ਹੈ। ਤੇ ਆਪਾਂ ਮੱਕੀ ਦੀ ਰੋਟੀ ਬਣਾਵਾਂਗੇ ਤੇ ਰੋਟੀ ਬਣਾ ਕੇ ਆਪਾਂ ਸਰਵ ਕਰਦੇ ਹਾਂ ਤੇ ਸਾਰਿਆਂ ਨੂੰ ਖਵਾਉਂਦੇ ਹਾਂ ਵੀ ਕਿਸ ਤਰ੍ਹਾਂ ਬਣੀ ਆ, ਨਾਲੇ ਪੁੱਛਾਂਗੇ। ਲਓ ਜੀ, ਆਪਾਂ ਆਪਣੀ ਮੱਕੀ ਦੀ ਰੋਟੀ ਸਰੋਂ ਦਾ ਸਾਗ ਬਣ ਕੇ ਬਿਲਕੁਲ ਤਿਆਰ ਹੈ ਤੇ ਮੈਂ ਪਲੇਟ 'ਤੇ ਸਰਵ ਵੀ ਕਰਤਾ ਤੇ ਆਪਾਂ ਡੈਡੀ ਜੀ ਨੂੰ ਫੜਾਵਾਂਗੇ। ਤੇ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ ਜੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਚੈਨਲ ਤੇ ਪਹਿਲੀ ਵਾਰ ਆਉਂਦੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ। ਵੀਡੀਓ ਨੂੰ ਪੂਰਾ ਦੇਖ ਕੇ ਸਕਿਪ ਨਾ ਕਰਿਆ ਕਰੋ ਤੇ ਕਮੈਂਟ ਕਰਕੇ ਲਾਈਕ ਕਰ ਦਿਆ ਕਰੋ ਤੇ ਦੱਸਿਆ ਕਰੋ ਵੀ ਸਾਨੂੰ ਕਿਸ ਤਰ੍ਹਾਂ ਬਣੀ ਹੈ। ਤੇ ਤੁਸੀਂ ਵੀ ਘਰ 'ਚ ਇੰਨਾ ਅਗੇਤਾ ਸਾਗ ਬਣਾਇਓ, ਸਰਦੀਆਂ 'ਚ ਤਾਂ ਸਾਰੇ ਹੀ ਖਾਂਦੇ ਨੇ, ਗਰਮੀ 'ਚ ਤੁਸੀਂ ਵੀ ਖਾਇਓ ਤੇ ਸਾਰਿਆਂ ਨੂੰ ਬਣਾ ਕੇ ਖਵਾਇਓ। ਤੇ ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।